ਆ ਹੁਣ ਬੈਠੇ ਆ ਨਾ ਸਾਡੇ ਭਰਾ, ਕਿਹਦਾ ਜੀਅ ਕਰਦਾ ਚਿੱਕੜ 'ਚ ਬੈਠੇ ਆ, ਔਖ 'ਚ ਬੈਠੇ ਆ, ਘਰ ਦਰ ਛੱਡ ਕੇ ਆਏ ਨੇ। ਸਾਰਿਆਂ ਥਾਵਾਂ ਤੇ ਮੈਂ ਤੰਬੂਆਂ 'ਚ ਨਜ਼ਰ ਮਾਰਦੀ ਆਈ ਹਾਂ, ਇਹ ਲੱਗਦਾ ਕਿ ਲਾਹਣਤ ਹੈ। ਔਰ ਡੱਲੇਵਾਲ ਸਾਹਿਬ ਕੋਲ ਮੈਂ ਗਈ ਹਾਂ, ਅੱਖਾਂ ਉਹਨਾਂ ਦੀਆਂ, ਉਹਨਾਂ ਦੀ ਰੌਸ਼ਨੀ ਘਟਦੀ ਤੁਰੀ ਜਾ ਰਹੀ ਹੈ, ਆਵਾਜ਼ ਬੰਦ ਹੋ ਰਹੀ ਹੈ। ਲਾਲ ਕਣਕ ਅਮਰੀਕਾ ਦੀ ਖਾਂਦਾ ਸੀ ਭਾਰਤ, ਇਹਨਾਂ ਨੇ ਕਮਾਈ ਕਰਕੇ ਆਪਣੀ ਕਣਕ ਪੈਦਾ ਕਰਕੇ, ਅਨਾਜ ਪੈਦਾ ਕਰਕੇ ਉਹਨਾਂ ਨੂੰ ਭੁੱਖੇ ਨਹੀਂ ਮਰਨ ਦਿੱਤਾ। ਬਾਰਡਰ ਤੇ ਸਾਡੇ ਨੌਜਵਾਨ ਲੜੇ ਤੇ ਅੱਜ ਉਹੀ ਖਾ ਕੇ ਰੋਟੀ ਸਾਡੇ ਤੇ ਤਾਰ ਰਹੇ ਨੇ। ਸਾਡੇ ਕਿਹੜੇ ਤੇ ਕੋਇਲੇ ਦੀਆਂ ਖਾਨਾਂ ਨੇ ਜਾਂ ਤੇਲ ਦੀਆਂ ਖਾਨਾਂ ਨੇ, ਅਸੀਂ ਕੀ ਕਰਾਂਗੇ? ਅੱਜ ਇੱਕ ਐਡਾ ਵੱਡਾ ਪਾਪ ਕਰਨਗੇ ਜੇ ਸਾਡੀ ਮੰਗ ਨਹੀਂ ਮੰਨਣਗੇ ਕਿ ਸਾਨੂੰ ਪੰਜਾਬ ਨੂੰ ਉਜਾੜਨਾ ਤੇ ਮਾਰਨਾ ਚਾਹੁੰਦੇ ਹੈ, ਲੇਕਿਨ ਉਹ ਭੁੱਲ ਜਾਣੇ ਗੱਲ, ਰੱਬ ਉੱਪਰ ਬੈਠਾ ਅਕਾਲ ਪੁਰਖ। ਡੱਲੇਵਾਲ ਜੀ ਕੋਈ ਸ਼ੌਕ ਨਾਲ ਬੈਠੇ ਨੇ? ਡੱਲੇਵਾਲ ਜੀ ਮੈਂ ਦੱਸਿਆ ਕਿ ਸਾਡੇ ਆਮ ਜ਼ਿਮੀਂਦਾਰ ਦਾ ਗੁਰਸਿੱਖ ਇਨਸਾਨ ਹੈ ਜਿਹੜੇ ਨੇ ਅਰਦਾਸ ਕਰ ਲਈ ਕਿ ਬੈਠਾ ਬੈਠਾ ਇਸ ਥਾਂ ਤੇ। ਜੇ ਇੰਨਾ ਦਰਦ ਹੈ ਕਿਸੇ ਨੂੰ ਵੀ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ, ਤਾਂ ਉਹ ਕਿਉਂ ਨਹੀਂ ਕੋਸ਼ਿਸ਼ ਕਰਦੇ ਕਿ ਅਸੀਂ ਆਹ ਕਾਨੂੰਨ ਜਿਹੜੇ ਉਹਨਾਂ ਨੇ ਐਗਰੀਮੈਂਟ ਕੀਤਾ ਉਹ ਲਾਗੂ ਕਰਾ ਦਈਏ? ਤੇ ਆਮ ਆਦਮੀ ਮਰ ਰਿਹਾ ਹੈ, ਤੇ ਫਿਰ ਅਸੀਂ ਕੀ ਅਚਾਰ ਪਾਉਣਾ ਇਹਨਾਂ ਸਰਕਾਰਾਂ ਦਾ? ਇੱਥੇ ਜਾ ਕੇ ਇਹਨਾਂ ਨੂੰ ਉੱਠਣਾ ਚਾਹੀਦਾ, ਇਹ ਵੀ ਹੋਕਾ ਦੇਣ ਸਾਰੀਆਂ ਪਾਰਟੀਆਂ ਨੂੰ। ਅਸੀਂ ਬਿਲਕੁਲ ਸ਼ੋਰ ਕਰਦੇ ਹਾਂ ਕਿ ਡਟ ਕੇ ਥੋਥੋਂ ਵੀ ਪਹਿਲਾਂ ਕਦਮ ਖੜੇ ਹੋਵਾਂਗੇ ਅੱਗੇ। ਇਹ ਵੀ ਆਪਣਾ ਹੋਕਾ ਦੇਣ ਕਿ ਆਓ ਚੱਲੀਏ, ਆਹ ਇਲੈਕਸ਼ਨਾਂ ਦਿੱਲੀ ਹੁੰਦੀਆਂ, ਇੱਥੇ ਹੁੰਦੀਆਂ, ਉੱਥੇ ਹੁੰਦੀਆਂ, ਮੈਂ ਤਾਂ ਭੁੱਲ ਜਾਣ ਇੱਕ ਕਿੱਥੇ ਜ਼ਿੰਦਗੀਆਂ, ਕਿੱਥੇ ਇਲੈਕਸ਼ਨਾਂ।
ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਨੂੰ ਤੇਤੀ ਦਿਨ ਹੋ ਚੁੱਕੇ ਆ ਮਰਨ ਵਰਤ ਤੇ ਬੈਠੇ ਨੂੰ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਖੁਦ ਪਹੁੰਚੇ ਆ। ਮੈਡਮ, ਤੁਸੀਂ ਆ ਮਿਲੇ ਵੀ ਹੈਗੇ ਹੋ, ਤੁਹਾਡੀ ਅੱਖਾਂ 'ਚ ਹੰਝੂ ਵੀ ਨਜ਼ਰ ਆਏ ਆ, ਇੱਕ ਦਰਦ ਵੀ ਦੇਖਣ ਨੂੰ ਮਿਲਿਆ ਹੈਗਾ।
ਕਿਉਂਕਿ ਸਾਡੇ ਜਿਹੜੇ ਪਾਲਣ ਪੋਸ਼ਣ ਹੋਏ ਆ ਉਹ ਦੁੱਖਾਂ 'ਚ ਹੀ ਹੋਏ ਆ, ਸੰਘਰਸ਼ਾਂ 'ਚ ਹੀ ਹੋਏ ਆ। ਜੇ ਦੇਖੇ ਤੇ ਅਸੀਂ ਆਹੀ ਸੰਘਰਸ਼ ਲੜਦੇ ਆ ਰਹੇ ਹਾਂ, ਲੇਕਿਨ ਸਾਨੂੰ ਪਤਾ ਨਹੀਂ ਸੀ ਜਿਹੜੀ ਆਜ਼ਾਦੀ ਲਈ ਸੀ ਸੰਘਰਸ਼ ਲੜ ਕੇ ਘਰੋਂ ਬੇਘਰ ਹੋਏ ਸੀ, ਜੇਲ੍ਹਾਂ ਤੇ ਰੇਲਾਂ ਵਿੱਚ ਰਹਿ ਕੇ ਅਸੀਂ ਗੁਜ਼ਾਰਾ ਕੀਤਾ ਖਾਨਾ ਬਦੋਸ਼ਾਂ ਵਾਂਗੂ। ਅੱਜ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੀਆਂ ਸਰਕਾਰਾਂ ਸਾਡੇ ਨਾਲ ਕਰਨਗੀਆਂ, ਇਹ ਦੇਖ ਕੇ ਦੁੱਖ ਹੋਇਆ। ਆ ਹੁਣ ਬੈਠੇ ਆ ਨਾ ਸਾਡੇ ਭਰਾ, ਕਿਹਦਾ ਜੀਅ ਕਰਦਾ ਚਿੱਕੜ 'ਚ ਬੈਠੇ ਆ, ਔਖ 'ਚ ਬੈਠੇ ਆ, ਘਰ ਦਰ ਛੱਡ ਕੇ ਆਏ ਨੇ। ਸਾਰਿਆਂ ਥਾਵਾਂ ਤੇ ਮੈਂ ਤੰਬੂਆਂ 'ਚ ਨਜ਼ਰ ਮਾਰਦੀ ਆਈ ਹਾਂ, ਇਹ ਲੱਗਦਾ ਕਿ ਲਾਹਣਤ ਹੈ। ਔਰ ਡੱਲੇਵਾਲ ਸਾਹਿਬ ਕੋਲ ਮੈਂ ਗਈ ਹਾਂ, ਅੱਖਾਂ ਉਹਨਾਂ ਦੀਆਂ, ਉਹਨਾਂ ਦੀ ਰੌਸ਼ਨੀ ਘਟਦੀ ਤੁਰੀ ਜਾ ਰਹੀ ਹੈ, ਆਵਾਜ਼ ਬੰਦ ਹੋ ਰਹੀ ਹੈ ਤੇ ਉਹ ਬੈਠੇ ਬੋਲ ਨਹੀਂ ਸਕਦੇ, ਪਾਣੀ ਨਹੀਂ ਪੀ ਸਕਦੇ। ਆਜ਼ਾਦ ਮੁਲਕ ਦੇ ਆਜ਼ਾਦ ਜਿਹੜਾ ਪੰਜਾਬੀ ਲਿਆਉਣ ਸਭ ਤੋਂ ਅੱਗੇ ਸੀਗਾ, ਔਰ ਉੱਥੋਂ ਦਾ ਕਿਸਾਨ ਸਾਡੇ ਆਪਣੇ ਦੇਸ਼ ਦਾ ਹਰਿਆਣਾ, ਹਿਮਾਚਲ, ਰਾਜਸਥਾਨ ਜਿਹੜੀ ਚਾਰ ਪੰਜ ਸਾਡੇ ਨਾਰਥ ਜ਼ੋਨ ਦਾ, ਇਹਨਾਂ ਨੇ ਲਾਲ ਕਣਕ ਅਮਰੀਕਾ ਦੀ ਖਾਂਦਾ ਸੀ ਭਾਰਤ, ਇਹਨਾਂ ਨੇ ਕਮਾਈ ਕਰਕੇ ਆਪਣੀ ਕਣਕ ਪੈਦਾ ਕਰਕੇ, ਅਨਾਜ ਪੈਦਾ ਕਰਕੇ ਉਹਨਾਂ ਨੂੰ ਭੁੱਖੇ ਨਹੀਂ ਮਰਨ ਦਿੱਤਾ। ਬਾਰਡਰ ਤੇ ਸਾਡੇ ਨੌਜਵਾਨ ਲੜੇ ਤੇ ਅੱਜ ਉਹੀ ਖਾ ਕੇ ਰੋਟੀ ਸਾਡੇ ਤੇ ਤਾਰ ਰਹੇ ਨੇ। ਸਾਨੂੰ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਅਸੀਂ ਮੰਗਦੇ ਹਾਂ, ਸਾਡੇ ਕਿਹੜੇ ਤੇ ਕੋਇਲੇ ਦੀਆਂ ਖਾਨਾਂ ਨੇ ਜਾਂ ਤੇਲ ਦੀਆਂ ਖਾਨਾਂ ਨੇ, ਅਸੀਂ ਕੀ ਕਰਾਂਗੇ?
ਅੱਜ ਇੱਕ ਐਡਾ ਵੱਡਾ ਪਾਪ ਕਰਨਗੇ ਜੇ ਸਾਡੀ ਮੰਗ ਨਹੀਂ ਮੰਨਣਗੇ ਕਿ ਸਾਨੂੰ ਪੰਜਾਬ ਨੂੰ ਉਜਾੜਨਾ ਤੇ ਮਾਰਨਾ ਚਾਹੁੰਦੇ ਹੈ। ਲੇਕਿਨ ਉਹ ਭੁੱਲ ਜਾਣ ਇਹ ਗੱਲ, ਰੱਬ ਉੱਪਰ ਬੈਠਾ ਅਕਾਲ ਪੁਰਖ, ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ। ਲੇਕਿਨ ਇਹਨਾਂ ਦੇ ਕਾਲੇ ਚਿਹਰੇ ਆ ਜਿਹੜੇ ਉਹ ਲੋਕਾਂ ਨੂੰ ਇੱਥੇ ਵੀ ਦਿਸ ਰਹੇ ਹੈ ਔਰ ਦੁਨੀਆ ਵਿੱਚ ਵੀ ਦਿਸ ਰਹੇ ਹੈ ਕਿ ਇਹੋ ਜਿਹੀ ਭਾਰਤ ਦੀ ਸਰਕਾਰ ਜਿਹੜੀ ਨੇ ਆਪਣਾ ਤਿੰਨੇ ਕਾਨੂੰਨ ਕਾਲੇ ਵਾਪਸ ਕਰਨ ਦਾ ਐਗਰੀਮੈਂਟ ਕੀਤਾ ਸੀ, ਐਗਰੀਮੈਂਟ ਦੇ ਕੇ ਅੰਦੋਲਨ ਚਲਾਇਆ ਚੁਕਾਇਆ ਸੀਗਾ, ਅੱਜ ਉਹ ਤਾਂ ਮੁਨਕਰ ਹੋ ਰਿਹਾ। ਇਹਨਾਂ ਨਾਲ ਕੌਣ ਐਗਰੀਮੈਂਟ ਕਰੂਗਾ ਔਰ ਇਹਦੇ ਨਾਲ ਕੀ ਹਾਲਾਤ, ਆਮ ਆਦਮੀ ਤੇ ਕੀ ਅਸਰ ਪਊ ਕਿ ਜੇ ਸਰਕਾਰਾਂ ਐਗਰੀਮੈਂਟ ਕਰਕੇ ਮੁੱਕਰ ਸਕਦੀਆਂ, ਅਸੀਂ ਮੁੱਕਰ ਜਾਈਏ। ਇਹ ਖਾਨਾ ਜੰਗੀ ਬਣਾਉਣਾ ਚਾਹੁੰਦੇ ਨੇ।
ਡੱਲੇਵਾਲ ਸਾਹਿਬ ਦੀ ਹਾਲਤ ਲਗਾਤਾਰ ਨਾਜ਼ੁਕ ਹੋ ਰਹੀ ਹੈ ਤੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ। ਉਹ ਕਹਿੰਦੇ ਕਿਸੇ ਵੀ ਤਰੀਕੇ ਨਾਲ ਹਸਪਤਾਲ ਪਹੁੰਚਾਇਆ ਜਾਵੇ ਤੇ ਜਿਹੜੇ ਆਗੂ ਹੈਗੇ, ਕਿਸਾਨ ਆਗੂ ਜਿਹੜੇ ਉਹਨਾਂ ਨੂੰ ਰੋਕ ਰਹੇ ਆ, ਉਹ ਕਿਤੇ ਨਾ ਕਿਤੇ ਆਤਮ ਹੱਤਿਆ ਨੂੰ ਉਕਸਾ ਰਹੇ ਆ।
ਡੱਲੇਵਾਲ ਜੀ ਕੋਈ ਸ਼ੌਕ ਨਾਲ ਬੈਠੇ ਨੇ? ਡੱਲੇਵਾਲ ਜੀ, ਮੈਂ ਦੱਸਿਆ ਕਿ ਸਾਡੇ ਆਮ ਜ਼ਿਮੀਂਦਾਰ ਦਾ ਗੁਰਸਿੱਖ ਇਨਸਾਨ ਹੈ ਜਿਹੜੇ ਨੇ ਅਰਦਾਸ ਕਰ ਲਈ ਕਿ ਬੈਠਾ ਬੈਠਾ ਇਸ ਥਾਂ ਤੇ। ਜੇ ਇੰਨਾ ਦਰਦ ਹੈ ਕਿਸੇ ਨੂੰ ਵੀ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ, ਤਾਂ ਉਹ ਕਿਉਂ ਨਹੀਂ ਕੋਸ਼ਿਸ਼ ਕਰਦੇ ਕਿ ਅਸੀਂ ਆਹ ਕਾਨੂੰਨ ਜਿਹੜੇ ਉਹਨਾਂ ਨੇ ਐਗਰੀਮੈਂਟ ਕੀਤਾ ਉਹ ਲਾਗੂ ਕਰਾ ਦਈਏ? ਇੱਕ ਘੰਟੇ ਦੀ ਮੀਟਿੰਗ, ਇੱਕ ਘੰਟੇ ਦੇ ਵਿੱਚ ਵਿੱਚ ਕਾਲ ਦੇ ਕੇ ਮੋਦੀ ਸਾਹਿਬ ਆਪਦੀ ਮੀਟਿੰਗ ਕਾਲ ਕਰਨ ਆਪਦੀ ਕੈਬਨਿਟ ਦੀ, ਤੇ ਉਹਦੇ ਵਿੱਚ ਕਹਿਣ ਕਿ ਜੋ ਸਾਡੀ ਸਰਕਾਰ ਨੇ ਐਗਰੀਮੈਂਟ ਕੀਤੇ ਸੀ ਮੈਂ ਇੱਕ ਤਰੀਕ ਇੱਕ ਜਨਵਰੀ ਤੋਂ ਲਾਗੂ ਕਰਦਾ। ਨਾ ਡੱਲੇਵਾਲ ਸਾਹਿਬ ਨੂੰ ਦਵਾਈ ਦੀ ਲੋੜ ਹੈ, ਛਾਲ ਮਾਰ ਕੇ ਖੜੇ ਹੋ ਜਾਣਗੇ। ਪੰਜਾਬੀ ਖੂਨ ਹੈ ਸਾਡਾ, ਆਪਣੇ ਸਾਰਾ ਕੁਝ ਨਾ ਦਵਾਈਆਂ ਦੀ ਲੋੜ ਪੈਣੀ ਹੈ। ਦਵਾਈਆਂ ਅਸੀਂ ਖਾਣ ਜੋਗੇ, ਦੇਣ ਜੋਗੇ, ਲੈਣ ਜੋਗੇ ਹੈਗੇ ਆ। ਸਾਨੂੰ ਆਪਣੀਆਂ ਦਵਾਈਆਂ ਨੇ ਨਹੀਂ ਬਚਾਉਣਾ, ਸਾਨੂੰ ਬਚਾਉਣਾ ਹੈ ਸਾਡੇ ਆਪਣੇ ਜਿਹੜੀ ਆਉਣ ਵਾਲੀਆਂ ਜਨਰੇਸ਼ਨਾਂ ਨੇ, ਉਹਨਾਂ ਦੇ ਢਿੱਡ ਤੇ ਲੱਤ ਮਾਰਨ ਤੋਂ ਇਹ ਗੁਰੇਜ਼ ਕਰਨ ਦਿੱਲੀ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਵੀ ਅੱਜ ਮਾੜਾ ਮੋਟਾ ਜਾਗੇ ਜਾ ਕੇ, ਜਿਸ ਤਰੀਕੇ ਨਾਲ ਅਸੀਂ ਅੱਗੇ ਸਾਡੀ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਦੋ ਤੋਂ ਅੱਗੇ ਸੱਤ ਤੱਕ, ਉਦੋਂ ਅਸੀਂ ਇਸੇ ਤਰ੍ਹਾਂ ਸਰਕਾਰ 'ਚ ਹੁੰਦੇ ਹੋਏ ਵਜ਼ੀਰ, ਮੈਂ ਵੀ ਡਿਪਟੀ ਸੀਐਮ ਸੀ, ਅਸੀਂ ਜਾ ਕੇ ਪ੍ਰਾਈਮ ਮਿਨਿਸਟਰ ਦੇ ਬਾਹਰ ਮੂਹਰੇ ਧਰਨਾ ਦਿੱਤਾ ਸੀ, ਸਾਨੂੰ ਅਰੈਸਟ ਕੀਤਾ ਸੀ, ਥਾਣੇ 'ਚ ਲੈ ਕੇ ਗਏ ਸੀ। ਅੱਜ ਉੱਠੇ ਪੰਜਾਬ ਦੀ ਸਰਕਾਰ, ਇਹ ਤਾਂ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਆਮ ਆਦਮੀ ਮਰ ਰਿਹਾ ਹੈ, ਤੇ ਫਿਰ ਅਸੀਂ ਕੀ ਅਚਾਰ ਪਾਉਣਾ ਇਹਨਾਂ ਸਰਕਾਰਾਂ ਦਾ? ਇੱਥੇ ਜਾ ਕੇ ਇਹਨਾਂ ਨੂੰ ਉੱਠਣਾ ਚਾਹੀਦਾ, ਇਹ ਵੀ ਹੋਕਾ ਦੇਣ ਸਾਰੀਆਂ ਪਾਰਟੀਆਂ ਨੂੰ। ਅਸੀਂ ਬਿਲਕੁਲ ਸ਼ੋਰ ਕਰਦੇ ਹਾਂ ਕਿ ਡਟ ਕੇ ਥੋਥੋਂ ਵੀ ਪਹਿਲਾਂ ਕਦਮ ਖੜੇ ਹੋਵਾਂਗੇ ਅੱਗੇ। ਇਹ ਵੀ ਆਪਣਾ ਹੋਕਾ ਦੇਣ ਕਿ ਆਓ ਚੱਲੀਏ, ਆਹ ਇਲੈਕਸ਼ਨਾਂ ਦਿੱਲੀ ਹੁੰਦੀਆਂ, ਇੱਥੇ ਹੁੰਦੀਆਂ, ਉੱਥੇ ਹੁੰਦੀਆਂ, ਕਮੈਂਟ ਭੁੱਲ ਜਾਣ। ਇੱਕ ਕਿੱਥੇ ਜ਼ਿੰਦਗੀਆਂ, ਕਿੱਥੇ ਇਲੈਕਸ਼ਨਾਂ, ਕਿੱਥੇ ਪੰਜਾਬ ਦੀ ਅਣਖ, ਪੰਜਾਬ ਦੀ ਆਉਣ ਵਾਲੀ ਜਨਰੇਸ਼ਨ ਦੀ ਜ਼ਿੰਦਗੀ, ਕਿੱਥੇ ਇਲੈਕਸ਼ਨ। ਇਹ ਛੱਡ ਕੇ ਸਾਰਾ ਕੁਝ ਉੱਥੇ ਦਿੱਲੀ ਤੇ ਜਾ ਕੇ ਅਸੀਂ ਉਹਨਾਂ ਨਾਲ ਗੱਲ ਕਰੀਏ, ਬੈਠੀਏ, ਧਰਨੇ ਦੇਈਏ ਬਾਹਰ ਮੂਹਰੇ, ਸਾਰੀਆਂ ਪਾਰਟੀਆਂ ਨਾਲ ਖੜਨਗੀਆਂ। ਆਪਣੀ ਕੁਤਾਹੀ ਨਾ ਕਰਨ ਫਰਜ਼ਾਂ ਤੋਂ, ਚਾਹੇ ਉਹ ਸੂਬੇ ਦੀ ਸਰਕਾਰ ਹੈ, ਚਾਹੇ ਉਹ ਦਿੱਲੀ ਦੀ ਸਰਕਾਰ ਹੈ, ਅੱਗੇ ਹੋ ਕੇ ਲੜਨਾ ਚਾਹੀਦਾ ਹੈ, ਤਾਂ ਹੀ ਲੋਕ ਭਰੋਸਾ ਕਰਨਗੇ ਕਿਸੇ ਵੀ ਰਾਜਨੀਤੀ ਦੇ ਉੱਪਰ। ਨਹੀਂ, ਲੋਕਾਂ ਦਾ ਪਹਿਲੇ ਦਿਲ ਬਹੁਤ ਟੁੱਟਿਆ ਪਿਆ ਹੈ।
ਤੇ ਸਾਬਕਾ ਸੀਐਮ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਵੈ ਕਿ ਉਹ ਪੂਰੀ ਤਰ੍ਹਾਂ ਨਾਲ ਹੈਗੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕੀ ਹੈ ਵੱਡੇ ਵੱਡੇ ਅੰਦੋਲਨ ਦੇਖੇ, ਤੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਕੀ ਹੈ ਕੇਂਦਰ ਮੂਹਰੇ ਜਿਹੜੀ ਕੀ ਮੰਗ ਰੱਖਣੀ ਚਾਹੀਦੀ, ਜਿਸ ਤਰ੍ਹਾਂ ਇੱਕ ਸਮਾਂ ਸੀ ਜਦੋਂ ਕਾਂਗਰਸ ਨੇ ਜਿਹੜੀ ਕੀ ਇਹ ਮੰਗ ਰੱਖੀ ਸੀ। ਹੁਣ ਵੇਖਣ ਵਾਲੀ ਗੱਲ ਹੋਊਗੀ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੀ ਰੁਖ ਅਪਣਾਉਂਦੀ ਹੈ। ਕੈਮਰਾਮੈਨ ਕਮਲ ਦੇ ਨਾਲ ਮੈਂ ਰਾਘਵ ਜੈਨ, Rozana Spokesman, ਖਨੌਰੀ।